ਕਈ ਵਾਰ ਤਾਂ ਐਵੇਂ ਵੀ ਹਾਦਸਾ ਵਾਪਰ ਜਾਂਦਾ ਹੈ, ਜਿਵੇਂ ਆ ਮੀਆਂ ਬੀਬੀ ਦਾ ਕੋਈ ਕਸੂਰ ਨਹੀਂ ਸੀ, ਆਪਣੀ ਕਾਰ ਦੇ ਉੱਤੇ ਕਿਤੇ ਜਾ ਰਹੇ ਸੀ ਔਰ ਅੱਗੋਂ ਆ ਰਹੀ ਕਾਰ ਜਿਹੜੀ ਆ ਖੜੇ ਟਰੱਕ ਨਾਲ ਥੋੜੀ ਜਿਹੀ ਟਕਰਾਈ ਆ। ਬਸ ਉਹ ਟਕਰਾਉਣ ਦੀ ਦੇਰ ਹੋਈ ਤਾਂ ਪੂਰੀ ਪਲਟੀ ਖਾ ਕੇ ਇਹਨਾਂ ਦੀ ਕਾਰ ਦੇ ਉੱਤੇ ਜਾ ਡਿੱਗੀ। ਆਪਣੀ ਕਾਰ ਦਾ ਤਾਂ ਬਹੁਤ ਵੱਡਾ ਇਨਸੀਡੈਂਟ ਵਾਪਰ ਗਿਆ ਕਿ ਸੱਟਾਂ ਉਹਨਾਂ ਦੇ ਲੱਗ ਗਈਆਂ, ਲੇਕਿਨ ਅੱਗੇ ਜੋ ਮੀਆਂ ਬੀਬੀ ਆਪਣੀ ਕਾਰ ਤੇ ਆ ਰਹੇ ਸੀ, ਉਹਨਾਂ ਦਾ ਵੀ ਓਨਾ ਹੀ ਹਾਦਸਾ ਹੋਇਆ, ਓਨਾ ਹੀ ਨੁਕਸਾਨ ਹੋਇਆ, ਗੱਡੀ ਵੀ ਟੁੱਟ ਗਈ ਔਰ ਸੱਟਾਂ ਵੀ ਲੱਗ ਗਈਆਂ। ਦੱਸਦੇ ਆ ਕਿ ਆ ਜੋ ਘਟਨਾ ਹੈ, ਇਹ ਬਰਫਾਨੀ ਮੰਦਿਰ ਦੇ ਕੋਲ ਪਠਾਨਕੋਟ ਦੀ ਘਟਨਾ ਹੈ। ਔਰ ਜ਼ਿਕਰ ਕਰ ਦਈਏ ਕਿ ਹਾਦਸਾ ਜਿਹੜਾ ਉਹ ਕੁਦਰਤ ਦਾ ਕਹਿਰ ਹੁੰਦਾ, ਉਹ ਕਿਸੇ ਸਮੇਂ ਵੀ ਪਤਾ ਨਹੀਂ ਕਦੋਂ ਹੋ ਸਕਦਾ ਹੈ। ਐਵੇਂ ਕਈ ਵਾਰ ਤਾਂ ਅਸੀਂ ਇੱਕ ਦੂਜੇ ਉੱਤੇ ਇਲਜ਼ਾਮ ਲਗਾਉਂਦੇ ਆ, ਲੇਕਿਨ ਇਲਜ਼ਾਮਾਂ ਤੋਂ ਬਚਣਾ ਚਾਹੀਦਾ ਔਰ ਖੁਦ ਬਚ ਬਚਾ ਕੇ ਚੱਲਣਾ ਚਾਹੀਦਾ। ਔਰ ਖੜੀ ਗੱਡੀ ਜਿਹੜੀ ਆ, ਕਈ ਵਾਰ ਉਹਦੀ ਮਜਬੂਰੀ ਹੁੰਦੀ ਆ ਕਿ ਗੱਡੀ ਵੱਡੀ ਹੁੰਦੀ ਆ, ਜਿਵੇਂ ਟਰੱਕ ਵਗੈਰਾ, ਹਰ ਜਗ੍ਹਾ ਤਾਂ ਸ਼ਹਿਰਾਂ ਦੇ ਵਿੱਚ ਪਾਰਕਿੰਗਾਂ ਨਹੀਂ ਬਣੀਆਂ, ਲੇਕਿਨ ਰੋਡ ਦੇ ਕਿਨਾਰੇ ਤਾਂ ਖੜਾ ਕਰਨਾ ਹੀ ਪੈਂਦਾ। ਐਮਰਜੈਂਸੀ ਪੈ ਸਕਦੀ ਆ, ਖਰਾਬ ਹੋਇਆ ਸਕਦਾ ਹੋਇਆ ਹੋ ਸਕਦਾ, ਐਵੇਂ ਜਿਹਾ ਕਈ ਹਾਲਾਤ ਬਣ ਜਾਂਦੇ ਆ। ਔਰ ਇਹ ਤਸਵੀਰਾਂ ਵੇਖੋ ਤੇ ਗੱਡੀ ਕਿਵੇਂ, ਦੋਨੋਂ ਗੱਡੀਆਂ ਦਾ ਇਨਸੀਡੈਂਟ ਹੋ ਕੇ ਦੋਨੋਂ ਗੱਡੀਆਂ ਕਿਵੇਂ ਚਕਨਾਚੂਰ ਹੋ ਗਈਆਂ ਔਰ ਹਾਦਸਾ ਕਿੰਨਾ ਭਿਅੰਕਰ ਹੋਵੇਗਾ। ਉਹਨਾਂ ਮੀਆਂ ਬੀਬੀ ਦਾ ਕੀ ਕਸੂਰ ਹੋਵੇਗਾ ਜਿਹੜੇ ਪਰਿਵਾਰ ਕਿਸੇ ਰਿਸ਼ਤੇਦਾਰੀ 'ਚ ਜਾ ਰਿਹਾ ਸੀ ਔਰ ਸੱਟਾਂ ਇਹਨਾਂ ਦੋਵਾਂ ਦੇ ਵੀ ਲੱਗ ਗਈਆਂ, ਤਾਂ ਅੱਗੋਂ ਕਾਰ ਜਿਹੜੀ ਆ ਰਹੀ ਸੀ, ਜਿਹੜੀ ਟਰਾਲੇ ਨਾਲ ਪਹਿਲਾਂ ਵੱਜੀ ਆ ਟਰੱਕ ਨਾਲ, ਉਹਦਾ ਵੀ ਜ਼ਿਆਦਾ ਨੁਕਸਾਨ ਹੋ ਗਿਆ ਔਰ ਦੋਨੋਂ ਗੱਡੀਆਂ ਤੁਸੀਂ ਟੁੱਟੀਆਂ ਵੇਖ ਸਕਦੇ ਹੋ। ਔਰ ਪਠਾਨਕੋਟ ਸ਼ਾਮ ਵੇਲੇ ਦੀ ਘਟਨਾ ਹੈ, ਬਰਫਾਨੀ ਮੰਦਿਰ ਦੇ ਕੋਲ। ਔਰ ਹਰ ਸ਼ਖਸ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬਚ ਬਚਾ ਕੇ ਚੱਲਿਆ ਕਰੋ, ਪੂਰਾ ਧਿਆਨ ਰੱਖਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।